ਭਗਵੰਤ ਮਾਨ ਦੀ ਕੋਠੀ ਘੇਰਨ ਚੱਲ ਪਏ ਕਿਸਾਨ। ਦੋਸਤੋ, ਇੱਕ ਵੱਡਾ ਕਾਫਲਾ ਜਿਹੜਾ ਸੰਗਰੂਰ ਵੱਲ ਨੂੰ ਵੱਧ ਰਿਹਾ ਹੈਗਾ। ਬਹੁਤ ਥਾਂ ਤੇ ਜਿਹੜੇ ਨਾਕੇ ਲੱਗੇ, ਕਿਸਾਨਾਂ ਨੂੰ ਰੋਕਿਆ ਗਿਆ, ਪਰ ਉਸ ਤੋਂ ਬਾਅਦ ਵੀ ਕਈ ਕਿਸਾਨ ਖੇਤਾਂ ਵਿੱਚ ਦੀ ਕਿ ਪੈਦਲ ਜਾਂ ਪੁਲਿਸ ਨਾਲ ਜੱਦੋਜਹਿਦ ਕਰਕੇ ਦੋਸਤੋ ਸੰਗਰੂਰ ਪਹੁੰਚ ਰਹੇ ਨੇ। ਇਸ ਵੇਲੇ ਆਪਾਂ ਸੰਗਰੂਰ ਦੇ ਵਿੱਚ ਖੜੇ ਆ ਤੇ ਭਗਵੰਤ ਮਾਨ ਦੀ ਕੋਠੀ ਤੋਂ ਬਹੁਤ ਥੋੜੀ ਦੂਰ ਆ। ਤੇ ਇੱਧਰ ਦੇਖੋ, ਇੱਕ ਪਾਸੇ ਜਿਹੜੀ ਪੁਲਿਸ ਲੱਗੀ ਆ ਤੇ ਦੂਜੇ ਪਾਸੇ ਜਿਹੜਾ ਕਿਸਾਨਾਂ ਦਾ ਧਰਨਾ ਲਗਾਇਆ ਜਾ ਰਿਹਾ ਹੈਗਾ। 3 ਫਰਵਰੀ, ਜਿਵੇਂ ਕਿ ਤੁਸੀਂ ਜਾਣਦੇ ਹੋ, ਅੱਜ bhanasidhu ਦੇ ਹੱਕ ਵਿੱਚ ਇੱਕ ਵੱਡਾ ਧਰਨਾ ਸੰਗਰੂਰ ਵਿੱਚ ਲਾਇਆ ਜਾ ਰਿਹਾ। ਪਹਿਲਾਂ ਜਿਹੜਾ 5 ਫਰਵਰੀ ਦਾ ਦਿਨ ਦਿੱਤਾ ਗਿਆ ਸੀ, ਪਰ ਉਸ ਤੋਂ ਪਹਿਲਾਂ ਜਿਹੜਾ ਇਹ 3 ਫਰਵਰੀ ਦਾ ਦਿਨ ਕਰ ਦਿੱਤਾ। bhanasidhu ਤੇ ਨਜਾਇਜ਼ ਪਰਚੇ ਪਾਏ ਗਏ ਨੇ। ਪਹਿਲਾਂ ਇੱਕ ਪਰਚਾ ਪਾਇਆ ਗਿਆ, ਫਿਰ 2, 3, 4, ਲਗਾਤਾਰ ਚਾਰ ਲੁੱਟ ਖੋਹਾਂ ਦੇ, ਚੇਨੀ ਚੋਰਾਂ ਦੇ ਨਾ ਜਿਹੜੇ bhanasidhu ਤੇ ਪਰਚੇ ਪਾਏ ਗਏ। bhana sidhu ਹਮੇਸ਼ਾ ਹੀ ਗਰੀਬਾਂ ਦੇ ਹੱਕ ਵਿੱਚ ਬੋਲਦਾ ਆਇਆ ਤੇ ਕਈ ਠੱਗ ਏਜੰਟਾਂ ਤੋਂ ਜਿਹੜਾ ਆਪਾਂ ਕਹਿ ਦਈਏ ਵੀ ਲੋਕਾਂ ਦਾ ਪੈਸਾ ਕਢਾਇਆ ਸੀ, ਜਿਸ ਕਰਕੇ bhanasidhu ਤੇ ਪਰਚੇ ਪਾਏ ਗਏ। ਤੇ ਆਹ ਦੇਖੋ ਦੋਸਤੋ, ਇਸ ਵੇਲੇ ਆਪਾਂ ਸੰਗਰੂਰ ਦੇ ਵਿੱਚ ਖੜੇ ਹਾਂ, ਭਗਵੰਤ ਮਾਨ ਦੀ ਕੋਠੀ ਦੇ ਬਹੁਤ ਨਜ਼ਦੀਕ ਖੜੇ ਆਂਗੇ। ਬਹੁਤ ਸਾਰੀਆਂ ਕਿਸਾਨ ਜਥੇਬੰਦੀਆਂ ਜਿਹੜੀਆਂ ਇੱਥੇ ਪਹੁੰਚੀਆਂ ਨੇ bhanasidhu ਦੇ ਹੱਕ ਵਿੱਚ। ਕਈ ਆਪਾਂ ਕਹਿ ਦਈਏ ਸਮਾਜ ਸੇਵੀ ਤੇ ਕਈ ਸਿੱਖ ਜਥੇਬੰਦੀਆਂ ਵੀ ਜਿਹੜੀਆਂ bhanasidhu ਦੇ ਹੱਕ ਵਿੱਚ ਇਸ ਥਾਂ ਤੇ ਪਹੁੰਚੀਆਂ ਨੇ। ਪਹਿਲਾਂ ਇਹ ਇਕੱਠ ਸੀ ਜਿਹੜਾ ਬਹੁਤ ਘੱਟ ਸੀ, ਤਕਰੀਬਨ 150-200 ਬੰਦਾ ਸੀ, ਪਰ ਹੁਣ ਜਿਉਂ-ਜਿਉਂ ਸਮਾਂ ਬੀਤਦਾ ਜਾ ਰਿਹਾ ਹੈਗਾ, ਇਕੱਠ ਬਹੁਤ ਵੱਧਦਾ ਜਾ ਰਿਹਾ। ਇੱਧਰ ਦੇਖੋ ਤੁਸੀਂ, ਕਾਫੀ ਦੂਰ ਤੱਕ ਜਿਹੜੀਆਂ ਲਾਈਨਾਂ ਲੱਗ ਚੁੱਕੀਆਂ ਨੇ ਤੇ ਲੱਖਾ ਸਿਧਾਣਾ ਵੀ ਜਿਹੜਾ ਕੁਝ ਟਾਈਮ ਦੇ ਵਿੱਚ ਜਿਹੜਾ ਇੱਥੇ ਆ ਰਿਹਾ ਹੈਗਾ, ਸਿਰਫ 10-15 ਮਿੰਟ ਦੇ ਵਿੱਚ ਹੀ ਜਿਹੜਾ ਲੱਖਾ ਸਿਧਾਣਾ ਵੀ ਇੱਥੇ ਆ ਰਿਹਾ ਦੋਸਤੋ। ਤੇ ਹੋਰ ਜਿਹੜੇ ਕਾਫੀ ਬੁਲਾਰੇ, ਜਗਦੀਪ ਰੰਧਾਵਾ, ਸੁੱਖ ਜਗਰਾਉਂ ਤੇ ਹੋਰ ਵੀ ਜਿਹੜੇ ਕਾਫੀ ਆਪਾਂ ਕਹਿ ਦਈਏ ਕਿਸਾਨ ਆਗੂ ਵੀ bhanasidhu ਦੀ ਸਪੋਰਟ ਵਿੱਚ ਇਸ ਥਾਂ ਤੇ ਆ ਰਹੇ ਨੇ। ਦੋਸਤੋ, ਨਜਾਇਜ਼ ਧੱਕਾ ਕੀਤਾ ਜਾ ਰਿਹਾ bhanasidhu ਦੇ ਨਾਲ, ਇਸ ਕਰਕੇ ਅੱਜ 3 ਫਰਵਰੀ ਦਾ ਦਿਨ ਰੱਖਿਆ ਤੇ ਭਗਵੰਤ ਮਾਨ ਸਰਕਾਰ ਦੀ ਜਿਹੜੀ ਆਪਾਂ ਕਹਿ ਦਈਏ ਵੀ ਤਾਨਾਸ਼ਾਹੀ ਰਾਜ ਕਹਿ ਦਈਏ ਭਗਵੰਤ ਮਾਨ ਦਾ, ਉਸ ਕਰਕੇ ਜਿਹੜਾ ਅੱਜ ਭਗਵੰਤ ਮਾਨ ਦੀ ਕੋਠੀ ਦਾ ਜਿਹੜਾ ਘਿਰਾਓ ਕੀਤਾ ਜਾਊਗਾ। ਤੇ ਕਈ ਜਿਹੜੇ ਕਿਸਾਨ ਵੀਰ ਝੰਡੇ ਲੈ ਕੇ ਆਏ ਨੇ ਤੇ ਕਈ ਆਪਾਂ ਕਹਿ ਦਈਏ ਸਿੱਖ ਜਥੇਬੰਦੀ ਜਿਹੜੀ ਸਿੱਖੀ ਦੇ ਝੰਡੇ ਲੈ ਕੇ ਆਏ ਨੇਗੇ। ਤੇ ਇਸ ਥਾਂ
ਬੈਠੋ, ਜਿਹਦੇ ਦਿਲਾਂ 'ਚ ਦਰਦ ਆ, ਆ ਕੇ ਬੈਠੋ। ਇਹ ਤੈਨੂੰ ਪਤਾ ਨਹੀਂ ਬਿਲਕੁਲ, ਜੇ ਕਿਸੇ ਨੇ ਕੋਈ ਤਮਾਸ਼ਾ ਦੇਖਣਾ, ਬਾਹਰ ਜਾ ਕੇ ਦੇਖ ਲਓ, ਪਰ ਜਿਹਦੇ ਨੂੰ ਦਿਲਾਂ ਦੇ ਵਿੱਚ ਦਰਦ ਹੈ, ਉਹ ਇੱਥੇ ਆਓ, ਇੱਥੇ ਬੈਠੋ। ਕੋਈ ਗੱਲ ਨਹੀਂ। ਦੇਖੋ, ਸੱਚ ਤੇ ਲੜ ਰਹੇ ਹੋ ਜੀ, ਸੱਚ ਤੇ ਲੜ ਕੇ ਉਹ ਕਰ ਲੇਗਾ। ਇੱਥੇ ਆਓ, ਇੱਥੇ ਬੈਠੋ ਸਾਰੇ। ਅੱਜ ਬਾਹਰ ਬੈਠੇ, ਬਿਲਕੁਲ ਪਰੇ ਨਹੀਂ ਜਾਓ, ਕੁਛ ਨਹੀਂ ਹੁੰਦਾ। ਮਰਨਾ ਇੱਕ ਦਿਨ ਹੈ, ਕੋਈ ਗੱਲ ਨਹੀਂ ਹੈਗੀ। ਬੈਠੋ, ਆ ਜਾਓ, ਆ ਕੇ ਬੈਠੋ। ਕੋਈ ਬੰਦ ਨਹੀਂ ਚੱਲ ਰਿਹਾ ਹੈ, ਇੱਥੇ ਆ ਕੇ ਬੈਠੋ ਸਾਰੇ। ਆ ਲਓ, ਸਟੇਜ ਸ਼ੁਰੂ ਹੈਗੀ।
ਮੈਂ ਪਹਿਲਾਂ ਤਾਂ ਇੱਕ ਜੋਸ਼ ਖਰੋਸ਼ ਦੇ ਨਾਲ ਨਾਅਰਾ ਲਓ, ਮਾਨ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਲੋਕਾਂ ਤੇ ਅਤਿਆਚਾਰ ਕਰਨਾ ਬੰਦ ਕਰੋ! ਬੰਦ ਕਰੋ, ਬੰਦ ਕਰੋ! ਮਾਨ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਲੋਕਾਂ ਤੇ ਅਤਿਆਚਾਰ ਕਰਨਾ ਬੰਦ ਕਰੋ! ਬੰਦ ਕਰੋ, ਬੰਦ ਕਰੋ! ਮਾਨ ਦੀ ਬੁੱਚੜ ਸਰਕਾਰ ਮੁਰਦਾਬਾਦ! ਮੁਰਦਾਬਾਦ, ਬਾਈ ਬਹਿ ਜਾਓ, ਬੇਨਤੀ ਹੈ, ਬਾਰ-ਬਾਰ ਬੋਲ ਰਿਹਾ।
ਜਿਹੜੇ ਮੇਰੇ ਵੀਰ ਕੋਈ ਲੰਗਰ ਲੰਗਰ ਲੈ ਕੇ ਆਏ ਨੇ, ਉਰੇ ਲਿਆਓ। ਜਿਹੜੇ ਮੇਰੇ ਵੀਰ ਕੋਈ ਲੰਗਰ ਲੈ ਕੇ ਆਏ ਨੇ, ਕੋਈ ਚਾਹ ਲੈ ਕੇ ਆਏ ਨੇ, ਉਹ ਇੱਥੇ ਲੈ ਕੇ ਆਓ। ਨਹੀਂ, ਇੱਕ ਮਿੰਟ, ਇੱਕ ਮਿੰਟ। ਉਹ ਇੱਥੇ ਆਇਓ, ਇੱਥੇ ਬੈਠੋ ਸਾਰੇ। ਜਿੰਨਾ ਚਿਰ ਆਪਾਂ ਉਰੇ ਬੈਠਾਂਗੇ ਨਹੀਂ, ਉਹ ਫੇਰ ਨਹੀਂ ਕੰਮ ਚੱਲਣਾ ਹੈਗਾ। ਪੂਰੇ ਉਰੇ ਬੈਠੋ, ਕੋਈ ਗੱਲ ਨਹੀਂ, ਸਾਰਾ ਕੁਝ ਇੱਥੇ ਹੀ ਹੋਊਗਾ।
ਇੱਕ ਤਾਂ ਬਾਰ-ਬਾਰ ਬੋਲਣ ਦਾ ਬੰਦਾ ਮਤਲਬ ਜਿਹੜਾ ਲਾਈਨ ਫੜੀ ਹੁੰਦੀ ਉਹ ਚੁੱਕ ਦੇਣੀ ਹੈ। ਬਾਈ ਸੁਣਨਾ ਮੇਰੇ ਮਾਈਕ ਤੇ ਰੁਕੋ, ਮੈਂ ਮਾਈਕ ਨਹੀਂ ਦੇਣਾ। ਸੱਚੀ ਮੁੱਚੀ ਉਹਨਾਂ ਨੇ ਉਹਦੇ ਪਿਓ ਦੀ ਸਹੁੰ ਜਿਹੜਾ ਬੈਠੀ ਹੈ। ਉਹ ਉਸ ਮਾਂ ਨੇ ਨਹੀਂ ਜੰਮਿਆ ਜਿਹੜੀ ਉਹਦੀ ਮਾਂ ਹੈ। ਬਾਈ ਜੀ, ਤੁਸੀਂ ਬਹਿ ਜਾਓ। ਅੱਛਾ, ਪ੍ਰੈਸ ਵਾਲੋ। ਤੁਸੀਂ ਬਾਹਰ ਬੈਠੋ ਬਾਈ, ਜੇ ਸੱਚੀਆਂ 2 ਮਿੰਟ ਬਾਹਰ ਬੈਠੋ। ਨਹੀਂ, ਤੁਸੀਂ ਵੀ ਯਾਰ ਫਿਰ ਭਾਈ ਫਿਰ ਗੁੱਸਾ ਨਾ ਮੰਨੋ।